ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ Avtar singh kamboj. ਦੋਸਤੋ, ਅੱਜ ਅਸੀਂ ਪ੍ਰਸਿੱਧ ਸਾਹਿਤਕਾਰ ਅਸ਼ੋਕ ਸ਼ਰਮਾ ਦੇ ਨਾਲ ਰੂਬਰੂ ਹੋਵਾਂਗੇ। ਹਾਲ ਹੀ ਵਿੱਚ ਉਹਨਾਂ ਦੀ ਆਈ ਹੋਈ ਕਿਤਾਬ, ਉਹਨਾਂ ਦਾ ਨਾਵਲ ਰੇਪ ਬਹੁਤ ਹੀ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ। ਅਸ਼ੋਕ ਸ਼ਰਮਾ ਜੀ, ਤੁਹਾਡਾ ਬਾਈ ਜੀ ਪੰਜਾਬੀ ਤੇ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਸੱਦਿਆ, ਮੈਨੂੰ ਇਹ ਮਾਣ ਦਿੱਤਾ।
ਹੁਣ ਇਸ ਵਕਤ ਤੁਹਾਡਾ ਇੱਕ ਨਾਵਲ ਆ ਰਿਹਾ ਰੇਪ। ਸਭ ਤੋਂ ਪਹਿਲਾਂ ਇਸ ਨਾਵਲ ਦੇ ਬਾਰੇ ਦੱਸੋ ਕਿ ਇਹ ਰੇਪ ਕੀ ਕੁਝ ਹੈਗਾ, ਇਹਦੇ ਵਿੱਚ ਤੁਸੀਂ ਕੀ ਕੁਝ ਸਮਾਜ ਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਹੋ?
ਬਿਲਕੁਲ, ਬਹੁਤ ਵਧੀਆ ਸਵਾਲ ਹੈ। ਆਮ ਤੌਰ ਤੇ ਸਾਡੇ ਦਿਮਾਗ ਦੇ ਵਿੱਚ ਰੇਪ ਦਾ ਮਤਲਬ ਉਹੋ ਹੀ ਹੈ ਵੀ ਕਿਸੇ ਆਦਮੀ ਨੇ ਕਿਸੇ ਔਰਤ ਦੇ ਨਾਲ ਬਲਾਤਕਾਰ ਕੀਤਾ ਹੈ, ਜ਼ਬਰਦਸਤੀ ਕੀਤੀ ਹੈ, ਉਹਦੀ ਇੱਜ਼ਤ ਨੂੰ ਖਰਾਬ ਕੀਤਾ ਹੈ। ਪਰ ਇਸ ਨਾਵਲ ਦੇ ਵਿੱਚ ਮੈਂ ਦਰਸਾਇਆ ਹੈ ਵੀ ਇਹ ਤਾਂ ਜ਼ਿੰਦਗੀ ਦਾ ਇੱਕ ਬਹੁਤ ਛੋਟਾ ਪਹਿਲੂ ਹੈ। ਜ਼ਿੰਦਗੀ ਦੇ ਹਰ ਪੜਾਅ ਤੇ ਅਸੀਂ ਜਦੋਂ ਦੋ ਨੰਬਰ ਦਾ ਕੰਮ ਕਰਦੇ ਹਾਂ, ਨੈਤਿਕ ਕਦਰਾਂ ਕੀਮਤਾਂ ਤੋਂ ਗਿਰ ਜਾਂਦੇ ਹਾਂ ਔਰ ਅਸੀਂ ਇਹ ਸੋਚਦੇ ਹਾਂ ਕਿ ਮੈਂ ਕੋਈ ਵੀ ਕੰਮ ਜਿਵੇਂ ਮਰਜ਼ੀ ਕਰ ਲਵਾਂ, ਮੈਨੂੰ ਕਾਨੂੰਨ ਦਾ ਡਰ ਨਹੀਂ ਹੈ, ਮੈਨੂੰ ਸਮਾਜ ਦਾ ਡਰ ਨਹੀਂ ਹੈ, ਮੈਨੂੰ ਧਰਮ ਦਾ ਡਰ ਨਹੀਂ ਹੈ, ਮੈਨੂੰ ਰੱਬ ਦਾ ਡਰ ਨਹੀਂ ਹੈ। ਉਹ ਸਾਰੀਆਂ ਘਟਨਾਵਾਂ ਜਿਹੜੀਆਂ ਨੇ ਰੇਪ ਦੇ ਦਾਇਰੇ 'ਚ ਆਉਂਦੀਆਂ। ਮੰਨ ਲਓ ਕਿ ਇੱਕ ਆਦਮੀ ਰਿਸ਼ਵਤ ਲੈ ਰਿਹਾ ਹੈ, ਮੰਨ ਲਓ ਇੱਕ ਆਦਮੀ ਜਿਹੜਾ ਹੈ ਇਲੈਕਸ਼ਨ ਦੇ ਵਿੱਚ ਪੈਸੇ ਵੰਡ ਰਿਹਾ ਹੈ, ਜਾਂ ਇੱਕ ਆਦਮੀ ਖੇਡ ਰਿਹਾ ਹੈ, ਖੇਡ ਦੇ ਵਿੱਚੋਂ ਫਾਉਲ ਖੇਡ ਰਿਹਾ ਹੈ। ਸਮਾਜ ਦੇ ਵਿੱਚ ਜਿੱਥੇ ਕਿਤੇ ਵੀ ਨੈਤਿਕਤਾ ਦਾ ਘਾਣ ਹੁੰਦਾ ਹੈ, ਉਹ ਰੇਪ ਦਾ ਕੋਈ ਨਾ ਕੋਈ ਰੂਪ ਹੁੰਦਾ ਹੈ।
ਸਮਾਜਿਕ ਕਦਰਾਂ ਕੀਮਤਾਂ ਦੇ ਨਾਲ ਨਾਲ ਇਨਸਾਨੀਅਤ ਦੀ ਕਦਰਾਂ ਕੀਮਤਾਂ, ਜਦੋਂ ਉਹਨਾਂ ਦਾ ਆਪਾਂ ਘਾਣ ਕਰ ਦਿੰਦੇ ਹਾਂ ਤਾਂ ਉਸ ਚੀਜ਼ ਦੇ ਨਾਲ ਉਹ ਤੁਹਾਡਾ ਕਹਿਣ ਦਾ ਮਤਲਬ ਕਿ ਰੇਪ ਹੀ।
ਬਿਲਕੁਲ ਬਿਲਕੁਲ ਕਰਦੇ ਹਾਂ, ਉਹ ਰੇਪ ਹੀ ਹੁੰਦਾ ਹੈ।
ਤੇ ਕਦੋਂ ਇਹ ਨਾਵਲ ਹੁਣ ਰਿਲੀਜ਼ ਹੋਣ ਜਾ ਰਿਹਾ ਹੈ?
ਇਹ ਮਾਰਚ ਦੇ ਐਂਡ ਦੇ ਵਿੱਚ ਜਿਹੜਾ ਇਹਨੂੰ ਰਿਲੀਜ਼ ਕਰਨ ਜਾ ਰਹੇ ਹਾਂ ਔਰ ਵੈਸੇ ਇਹ ਐਮਾਜ਼ੋਨ ਦੇ ਉੱਤੇ ਵਰਲਡ ਵਾਈਡ ਅਵੇਲੇਬਲ ਹੈ।
ਤੇ ਪਿਛਲੀ ਤੁਹਾਡੀ ਲਾਈਫ ਦੇ ਵਿੱਚ, ਕਿਉਂਕਿ ਇਹ ਤੁਹਾਡਾ ਤੀਸਰੀ ਕਿਤਾਬ ਤੁਹਾਡੀ ਅੰਗਰੇਜ਼ੀ ਵਿੱਚ ਜੋ ਰਿਲੀਜ਼ ਹੋਣ ਜਾ ਰਹੀ, ਇਸ ਤੋਂ ਪਹਿਲਾਂ ਇੱਕ ਤੁਸੀਂ ਪੋਇਟਰੀ ਦੀ ਕਿਤਾਬ ਤੁਹਾਡੀ ਆਈ ਸੀ The Ballad of Noman, ਤੇ ਉਸ ਤੋਂ ਬਾਅਦ ਤੁਸੀਂ ਇੱਕ ਤੁਹਾਡਾ ਨਾਵਲ ਆਇਆ ਸੀਗਾ My Cousin-a-Aazam, ਤੇ ਉਹਨਾਂ ਦੇ ਬਾਰੇ ਵੀ ਥੋੜਾ ਚਾਨਣਾ ਪਾਓ।
ਜੀ। ਨੋ ਮੈਨ, ਹਾਂਜੀ ਜੀ ਜੀ। ਸਭ ਤੋਂ ਪਹਿਲਾਂ ਦੋ ਹਜ਼ਾਰ ਪੰਜ ਵਿੱਚ ਮੇਰੀ ਪਹਿਲੀ ਬੁੱਕ ਆਈ ਸੀ ਪੋਇਟਰੀ ਦੀ, ਉਹਦਾ ਨਾਂ ਸੀ The Ballad of Noman. ਅਤੇ ਉਸਦਾ ਜਨਮ ਮੈਂ ਕਹਿ ਸਕਦਾ ਕਿ ਅਚਾਨਕ ਹੀ ਹੋਇਆ। ਇੱਕ ਦਿਨ ਮੇਰੇ ਕੋਲ ਐਮ ਏ ਇੰਗਲਿਸ਼ ਦਾ ਇੱਕ ਬੈਚ ਸੀ ਅਤੇ ਉਹਨਾਂ ਨੇ ਜੇ ਪੜ੍ਹਨ ਆਉਣਾ ਸੀ ਔਰ ਉਦੋਂ ਉਹ ਲੇਟ ਹੋ ਗਏ, ਮੈਂ ਉਡੀਕਦਾ ਰਿਹਾ, ਫਿਰ ਉਹ ਆਏ ਨਹੀਂ। ਉਸੇ ਦੌਰਾਨ ਮੈਂ ਬੈਠੇ ਬੈਠੇ ਕੁਝ ਕਵਿਤਾਵਾਂ ਸੋਚੀਆਂ, ਉਹਨਾਂ ਨੂੰ ਮੈਂ ਲਿਖਿਆ ਔਰ ਮੈਨੂੰ ਲੱਗਾ ਕਿ ਇਹਨਾਂ 'ਚ ਕੁਛ ਹੈ, ਕੋਈ ਮੀਨਿੰਗ ਇਹਦੇ 'ਚ ਹੈ। ਫਿਰ ਮੈਨੂੰ ਨਹੀਂ ਪਤਾ ਲੱਗਾ ਕਿ ਕਿਵੇਂ ਇੱਕ ਮਹੀਨੇ ਦੇ ਵਿੱਚ ਆਪਣੇ ਆਪ ਕਿਤਾਬ ਲਿਖੀ ਗਈ, ਕਿਤਾਬ ਮੈਨੂੰ ਆਪਣੇ ਵੱਲ ਖਿੱਚਦੀ ਗਈ ਔਰ ਫਿਰ ਉਹ ਕਿਤਾਬ ਛਪ।
ਉਹਦਾ ਨਾਂ ਹੈ The Ballad of Noman. ਉਹਦਾ ਨਾਇਕ ਜਿਹੜਾ ਹੈ ਦੋ ਕੌਡੀ ਦਾ ਆਦਮੀ ਹੈ, ਜਿਹਦੇ 'ਚ ਬੰਦੇ ਵਾਲਾ ਕੋਈ ਗੁਣ ਨਹੀਂ, ਗਿਰਿਆ ਹੋਇਆ ਬੰਦਾ ਹੈ। ਉਹਦੀ ਪ੍ਰਸ਼ੰਸਾ ਲੋਕ ਨਹੀਂ ਕਰ ਰਹੇ, ਉਹ ਆਪਣੀ ਪ੍ਰਸ਼ੰਸਾ ਆਪ ਕਰ ਰਿਹਾ ਹੈ। ਔਰ ਉਹ ਆਪਣੀ ਪ੍ਰਸ਼ੰਸਾ ਇਸ ਤਰੀਕੇ ਨਾਲ ਕਰ ਰਿਹਾ ਹੈ ਕਿ ਉਹ ਆਪਣੇ ਸਿਰ ਸੁਆਹ ਪਾ ਰਿਹਾ ਹੈ। ਜਿਉਂ-ਜਿਉਂ ਆਪਣਾ ਵਿਆਖਿਆਨ ਕਰਦਾ ਹੈ, ਜਿਉਂ-ਜਿਉਂ ਆਪਣੇ ਬਾਰੇ ਦੱਸਦਾ ਹੈ, ਤਿਉਂ-ਤਿਉਂ ਪੜ੍ਹਨ ਵਾਲੇ ਦੀ, ਸੁਣਨ ਵਾਲੇ ਦੀ ਨਿਗਾਹ 'ਚ ਡਿੱਗਦਾ ਜਾਂਦਾ ਹੈ। ਔਰ ਉਹ ਇਕਵੰਜਾ ਕਵਿਤਾਵਾਂ ਦਾ ਇੱਕ ਮਤਲਬ ਇਕੱਠ ਸੀ। ਪਹਿਲੋਂ ਉਹਦਾ ਪ੍ਰਲੋਗ ਸੀ, ਅਖੀਰ 'ਚ ਉਹਦਾ ਐਪੀਲੋਗ ਸੀ। ਪਹਿਲੋਂ ਪ੍ਰਲੋਗ ਦੇ ਵਿੱਚ ਇਹ ਦੱਸਿਆ ਗਿਆ, ਉਹ ਆਪਣੇ ਬਾਰੇ ਦੱਸ ਰਿਹਾ ਮੈਂ ਕਿਆ ਹੈ। ਬਾਕੀ ਫਿਰ ਉਹ ਦੱਸਿਆ ਗਿਆ ਕਿ ਅਲੱਗ-ਅਲੱਗ ਰੋਲਸ ਦੇ ਵਿੱਚ ਜੇ ਉਹ ਪੁੱਤ ਹੈ ਤੇ ਕਿਹੋ ਜਿਹਾ ਗੰਦਾ ਆਦਮੀ ਹੈ, ਜੇ ਉਹ ਸ਼ਰਾਬੀ ਹੈ ਤੇ ਕੈਸਾ ਆਦਮੀ ਹੈ, ਜੇ ਉਹ ਰਾਮਲੀਲਾ ਦੇ ਵਿੱਚ ਰਾਮ ਜਾਂ ਲక్ష్ਮਣ ਦਾ ਰੋਲ ਕਰ ਰਿਹਾ ਹੈ ਤੇ ਉਹਦਾ ਆਪਣਾ ਚਰਿੱਤਰ ਉਹਦੇ 'ਚ ਉੱਭਰ ਕੇ ਆ ਰਿਹਾ ਹੈ। ਔਰ ਹੌਲੀ ਹੌਲੀ ਉਹਨੂੰ ਰਿਅਲਾਈਜ਼ ਹੋ ਜਾਂਦਾ ਹੈ ਕਿ ਮੈਂ ਗਲਤ ਰਸਤੇ ਤੇ ਹਾਂ। ਔਰ ਜਿਹੜੀ ਆਖਰੀ ਦੋ ਉਹਦੇ 'ਚ ਪੋਇਮਸ ਨੇ, ਉਹਦੇ 'ਚ ਉਹਨੂੰ ਸੈਲਫ ਰਿਅਲਾਈਜੇਸ਼ਨ ਹੋ ਜਾਂਦੀ ਹੈ ਕਿ ਮੈਨੂੰ ਠੀਕ ਬੰਨੇ ਜਾਣਾ ਚਾਹੀਦਾ ਹੈ, ਮੈਨੂੰ ਆਪਣੇ ਆਪ ਨੂੰ ਸੁਧਰ ਜਾਣਾ ਚਾਹੀਦਾ ਹੈ, ਤੇ ਫਿਰ ਉਹਨੂੰ ਰਿਅਲਾਈਜੇਸ਼ਨ ਹੋ ਜਾਂਦੀ ਹੈ ਔਰ ਉਸ ਤੋਂ ਬਾਅਦ ਉਹ ਕਿਤਾਬ ਖਤਮ ਹੋ ਜਾਂਦੀ।
Sir, The Ballad of Noman ਤੁਹਾਡੀ ਦੋ ਹਜ਼ਾਰ ਪੰਜ ਦੇ ਵਿੱਚ ਕਿਤਾਬ ਆਂਦੀ ਹੈ, ਅੰਗਰੇਜ਼ੀ ਦੇ ਵਿੱਚ ਪੋਇਟਰੀ ਦੀ ਕਿਤਾਬ ਹੈਗੀ ਹੈ।
ਹਾਂਜੀ, ਜੀ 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 ਜੀ
ਉਸ ਤੋਂ ਬਾਅਦ ਤੁਸੀਂ ਲੰਬੇ ਵਕਫੇ ਤੋਂ ਬਾਅਦ ਇੱਕ ਤੁਹਾਡਾ ਨਾਵਲ ਆਂਦਾ ਦੋ ਹਜ਼ਾਰ ਚੌਵੀ ਦੇ ਵਿੱਚ, My Cousin-a-Aazam.
ਹਾਂਜੀ, ਜੀ ਜੀ।
ਤਾਂ ਇੰਨੇ ਵਕਫੇ ਦੇ ਦੌਰਾਨ ਤੁਸੀਂ ਕੀ ਕੁਝ ਕਰਦੇ ਰਹੇ ਜਾਂ ਫਿਰ ਇਸ ਨਾਵਲ ਦੀ ਹੀ ਇੰਨੀ ਲੰਬੀ ਤਿਆਰੀ ਚੱਲ ਰਹੀ ਸੀ?
ਨਹੀਂ, ਅਸਲ ਦੇ ਵਿੱਚ ਮੈਂ ਜ਼ਿੰਦਗੀ 'ਚ ਇੰਨਾ ਬਿਜ਼ੀ ਰਿਹਾ ਆਪਣੇ ਟੱਬਰ ਦੀ ਰੋਟੀ ਕਮਾਉਣ ਵਾਸਤੇ, ਆਪਣੇ ਬੱਚਿਆਂ ਦੀ ਪੜ੍ਹਾਈ 'ਚ, ਕਿ ਮੈਨੂੰ ਟਾਈਮ ਹੀ ਨਹੀਂ ਮਿਲਿਆ। ਮੈਂ ਬੜੀ ਵਾਰੀ ਸੋਚਿਆ ਵੀ ਕੁਛ ਨਾ ਕੁਛ ਲਿਖਾਂ, ਪਰ ਟਾਈਮ ਨਹੀਂ ਮਿਲਿਆ। ਪਰ ਹੁਣ ਚੌਵੀ ਦੇ ਵਿੱਚ ਆ ਕੇ ਮੈਨੂੰ ਲੱਗਿਆ ਹੈ ਕਿ ਮੈਂ ਥੋੜ੍ਹਾ ਜਿਹਾ ਆਪਣੇ ਕੰਮ ਤੋਂ ਫਰੀ ਹੈ, ਬੱਚੇ ਮੇਰੇ ਸੈਟਲ ਹੋ ਗਏ ਆ, ਤੇ ਵੀ ਹੁਣ ਘੱਟੋ ਘੱਟ ਮੈਂ ਆਪਣੇ ਸ਼ੌਕ ਨੂੰ ਪੂਰਾ ਕਰਨ ਵਾਸਤੇ ਟਾਈਮ ਕੱਢਾਂ। ਹੁਣ ਮੈਂ ਰੋਜ਼ ਘੰਟਾ ਦੋ ਘੰਟੇ ਕੱਢਦਾ ਅਤੇ ਕੁਛ ਨਾ ਕੁਛ ਲਿਖਦਾ।
ਤੇ My Cousin-a-Aazam 'ਚ ਕੀ ਕੁਝ ਸੀਗਾ ਜੀ?
My Cousin-a-Aazam ਦੇ ਵਿੱਚ ਇੱਕ ਪ੍ਰੋਫੈਸਰ ਦੀ ਕਹਾਣੀ ਹੈ। ਇੰਗਲਿਸ਼ ਦੇ ਪ੍ਰੋਫੈਸਰ ਨੇ ਯੂਨੀਵਰਸਿਟੀ ਦੇ ਵਿੱਚ। ਉਹਦੇ ਜ਼ਿੰਦਗੀ 'ਚ ਦੋ ਔਰਤਾਂ ਆਉਂਦੀਆਂ ਹੈ। ਪਹਿਲੀ ਉਹਦੀ ਲੀਗਲੀ ਵੈਡਡ ਵਾਈਫ ਹੈ, ਉਹਦੀ ਘਰ ਵਾਲੀ ਹੈ। ਉਹਦੇ ਨਾਲ ਦੋਵਾਂ ਦੇ ਸੁਭਾਅ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਦੋਵੇਂ ਹੀ ਇੱਕ ਦੂਜੇ ਵਾਸਤੇ ਨਹੀਂ ਬਣੇ। ਉਹਨਾਂ ਦੇ ਫਿਜ਼ੀਕਲ ਰਿਲੇਸ਼ਨ ਐਕਸਲੈਂਟ ਲੈਵਲ ਦੇ, ਉਹ ਇੱਕ ਦੂਜੇ ਨੂੰ ਸੈਕਸ਼ੂਅਲੀ ਬਹੁਤ ਵਧੀਆ ਸੈਟੀਸਫਾਈ ਕਰਦੇ ਨੇ, ਪਰ ਜ਼ਿੰਦਗੀ ਦੇ ਵਿੱਚ ਉਹਨਾਂ ਦੀ ਆਤਮਾ ਕਦੇ ਨਹੀਂ ਮਿਲੀ, ਸੁਭਾਅ ਕਦੇ ਨਹੀਂ ਮਿਲਿਆ, ਰਸਤੇ ਕਦੇ ਨਹੀਂ ਮਿਲੇ। ਤੇ ਦੂਸਰੀ ਤਰਫ ਉਸ ਆਦਮੀ ਦੀ ਇੱਕ ਦੋਸਤ ਹੈ ਜਿਹਦੇ ਨਾਲ ਉਹਦਾ ਅਧਿਆਤਮਿਕ ਜਾਂ ਸਪਿਰਚੁਅਲ ਰਿਲੇਸ਼ਨਸ਼ਿਪ ਹੈ। ਉਹਦੇ ਫਿਜ਼ੀਕਲ ਰਿਲੇਸ਼ਨਸ ਨਹੀਂ ਹੈ, ਪਰ ਹਰ ਕਦਮ ਤੇ ਉਹ ਔਰਤ ਉਹਦੇ ਨਾਲ ਚਟਾਨ ਵਾਂਗ ਖੜ੍ਹੀ ਹੈ। ਜ਼ਿੰਦਗੀ 'ਚ ਜਿੱਥੇ ਵੀ ਉਹਨੂੰ ਕਿਤੇ ਲੋੜ ਪਈ ਹੈ, ਉਹ ਔਰਤ ਨੇ ਉਸਦਾ ਸਾਥ ਦਿੱਤਾ ਹੈ, ਔਰ ਜਿੱਥੇ ਵੀ ਉਹਨੂੰ ਲੋੜ ਪਈ ਹੈ, ਉਹਦੀ ਘਰ ਵਾਲੀ ਜਿਹੜੀ ਹੈ ਉਹਨੂੰ ਉਹਦੇ ਨਾਲ ਨਹੀਂ ਚੱਲੀ ਹੈ, ਉਹਦਾ ਸਾਥ ਨਹੀਂ ਦਿੱਤਾ ਹੈ। ਔਰ ਮੈਂ ਇਸ ਨਾਵਲ 'ਚ ਇਹ ਦਿਖਾਇਆ ਹੈ ਕਿ ਜ਼ਰੂਰੀ ਨਹੀਂ ਹੈ ਕਿ ਇੱਕ ਆਦਮੀ ਦਾ ਆਪਣੀ ਘਰ ਵਾਲੀ ਨਾਲ ਸਪਿਰਚੁਅਲ ਰਿਲੇਸ਼ਨ ਹੋਵੇ, ਸਿਰਫ ਬੈੱਡਮੇਟ ਵੀ ਹੋ ਸਕਦੀ ਹੈ। ਔਰ ਜ਼ਰੂਰੀ ਨਹੀਂ ਹੈ ਕਿ ਜਿਸ ਔਰਤ ਨਾਲ ਤੁਹਾਡੇ ਅਧਿਆਤਮਿਕ ਸੰਬੰਧ ਨੇ, ਉਹਦੇ ਨਾਲ ਫਿਜ਼ੀਕਲ ਰਿਲੇਸ਼ਨਸ਼ਿਪ ਹੋਣ। ਫਿਜ਼ੀਕਲ ਰਿਲੇਸ਼ਨਸ਼ਿਪ ਮਰਦ ਔਰਤ ਦੇ ਸੰਬੰਧਾਂ ਨੂੰ ਬਣਾਉਣ ਦੇ ਵਿੱਚ ਇੰਨਾ ਮੀਨਿੰਗਫੁਲ ਨਹੀਂ ਹੈ ਜਿੰਨਾ ਦੋ ਆਤਮਾਵਾਂ ਦਾ ਮੇਲ ਹੈ। ਮੇਰਾ ਵਿਸ਼ਵਾਸ ਹੈ।
ਤੁਹਾਨੂੰ ਕਿਸ ਤਰ੍ਹਾਂ ਇਹ ਤੁਹਾਡੇ ਜ਼ਿਹਨ ਦੇ ਵਿੱਚ ਆਇਆ ਕਿ ਤੁਸੀਂ ਅੰਗਰੇਜ਼ੀ ਭਾਸ਼ਾ ਨੂੰ ਹੀ ਚੁਣਿਆ ਇਸ ਦੇ ਲਈ?
ਬੇਟਾ, ਪਹਿਲੀ ਗੱਲ ਇਹ ਹੈ ਕਿ ਮੈਂ ਪੰਜਾਬੀ ਦੀ ਵੀ ਐਮ ਏ ਕੀਤੀ ਹੋਈ ਹੈ, ਇੰਗਲਿਸ਼ ਦੀ ਵੀ ਐਮ ਏ ਕੀਤੀ ਹੋਈ, ਪਰ ਬੇਸਿਕਲੀ ਮੈਂ ਪਿਛਲੇ ਜਦੋਂ ਤੋਂ ਮੈਂ ਪੜ੍ਹਾ ਰਿਹਾ ਹਾਂ, ਮੈਂ ਇੰਗਲਿਸ਼ ਦਾ ਟੀਚਰ ਰਿਹਾ ਹੈ। ਐਮ ਏ ਲੈਵਲ ਤੱਕ ਮੈਂ ਅੰਗਰੇਜ਼ੀ ਦੇ ਸੈਂਕੜੇ ਵਿਦਿਆਰਥੀਆਂ ਨੂੰ ਪੜ੍ਹਾਇਆ ਹੈ। ਅਤੇ ਸੱਚ ਦੱਸਾਂ, ਮੈਂ ਪਿਛਲੇ ਚਾਲੀ ਸਾਲ ਤੋਂ ਪੰਜਾਬੀ ਦੀ ਕੋਈ ਕਿਤਾਬ ਨਹੀਂ ਪੜ੍ਹੀ, ਮੌਕਾ ਹੀ ਨਹੀਂ ਮਿਲਿਆ। ਅਤੇ ਨੈਚੁਰਲੀ ਇੱਕ ਸਾਹਿਤਕ ਪੰਜਾਬੀ ਲਿਖਣ ਵਾਸਤੇ ਤੁਹਾਨੂੰ ਸਾਹਿਤ ਦੀ ਤਜਰਬਾ ਹੋਣਾ ਚਾਹੀਦਾ ਹੈ, ਔਰ ਮੈਂ ਕਹਿ ਸਕਦਾ ਕਿ ਮੇਰਾ ਉਹਦੇ 'ਚ ਹੱਥ ਤੰਗ ਹੈ। ਅੱਛਾ, ਦੂਸਰੀ ਗੱਲ ਹੈ ਕਿ ਪੰਜਾਬੀ ਦਾ ਸਕੋਪ ਬਹੁਤ ਘੱਟ ਹੈ, ਔਰ ਜੇ ਇੱਕ ਆਦਮੀ ਪੰਜਾਬੀ 'ਚ ਵਧੀਆ ਤੋਂ ਵਧੀਆ ਵੀ ਲਿਖ ਲੈਂਦਾ ਹੈ ਤੇ ਉਹਦਾ ਦਾਇਰਾ ਪੰਜਾਬ ਤੱਕ ਸੀਮਤ ਹੈ। ਔਰ ਜਦੋਂ ਆਪਾਂ ਅੰਗਰੇਜ਼ੀ 'ਚ ਲਿਖਦੇ ਹਾਂ, ਤੁਹਾਡੀ ਜਿਹੜੀ ਪ੍ਰਵਾਨਗੀ ਪੂਰੀ ਦੁਨੀਆ 'ਚ ਹੋ ਸਕਦੀ ਹੈ, ਤੁਸੀਂ ਪੂਰੀ ਦੁਨੀਆ ਤੱਕ ਪਹੁੰਚ ਕਰ ਸਕਦੇ ਹੋ।
ਪਰੰਤੂ ਇਸ ਦੇ ਨਾਲ ਨਾਲ ਲੋਕ ਤੁਹਾਡੇ ਕੋਲੋਂ ਇਹ ਵੀ ਉਮੀਦ ਲਗਾਉਣਗੇ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬੀ ਸਾਹਿਤ ਦੀ ਝੋਲੀ ਦੇ ਵਿੱਚ ਵੀ ਕੁਝ ਆਪਣੇ ਹੱਥ ਦਾ ਲਿਖਿਆ ਹੋਇਆ, ਆਪਣੇ ਤਜਰਬੇ ਦਾ ਉਹ ਪਾਓ, ਕਿਉਂਕਿ ਵਰਲਡ ਵਾਈਡ ਪੰਜਾਬੀ ਵੀ ਇਸ ਵਕਤ ਪਹੁੰਚ ਚੁੱਕੇ ਨੇ ਤੇ ਪੰਜਾਬੀਆਂ ਨੂੰ ਤੁਹਾਡੀ ਜੋ ਲੇਖਣੀ ਹੈਗਾ ਉਸ ਨੂੰ ਆਪਣੀ ਭਾਸ਼ਾ ਦੇ ਵਿੱਚ ਪੜ੍ਹਨ ਦਾ ਵੀ ਇੱਕ ਵੱਖਰਾ ਲੁਤਫ ਉਸ ਆਉਣ ਵਾਲੇ ਸਮੇਂ 'ਚ ਵੀ ਲੈਣਾ ਚਾਹਣਗੇ ਤੁਹਾਡੇ ਕੋਲ।
ਹਾਂਜੀ, ਇਹ ਮੈਂ ਵੀ ਸੋਚਦਾ ਹਾਂ, ਅਤੇ ਟੂ ਬਿਗਿਨ ਵਿਦ ਮੈਂ ਸੋਚਿਆ ਹੈ ਕਿ ਪੋਇਟਰੀ ਦੀ ਕੋਈ ਕਿਤਾਬ ਛਾਪੀ ਜਾਵੇ। ਰੀਸੈਂਟਲੀ ਮੈਂ ਤੀਹ ਪੈਂਤੀ ਪੋਇਮਸ ਲਿਖੀਆਂ ਨੇ। ਜਦੋਂ ਮੈਨੂੰ ਲੱਗਿਆ ਕਿ ਪੰਜਾਹ ਸੱਠ ਕਵਿਤਾਵਾਂ ਐਸੀਆਂ ਹੋ ਸਕਦੀਆਂ ਹੈ ਜਿਹੜੀਆਂ ਮਿਆਰੀ ਨੇ, ਜਿਹੜੀਆਂ ਛਾਪੇ ਜਾਣ ਦੇ ਯੋਗ ਹੈ, ਹੋਰ ਸਾਲ ਛੇ ਮਹੀਨਿਆਂ 'ਚ ਮੈਂ ਪੰਜਾਬੀ 'ਚ ਪੋਇਟਰੀ ਦੀ ਕਿਤਾਬ ਵੀ ਲਿਖਾਂਗਾ। ਉਹਦਾ ਮੈਂ ਵੈਸੇ ਟਾਈਟਲ ਸੋਚਿਆ ਹੋਇਆ ਹੈ, ਉਹਦਾ ਨਾਂ ਰੱਖਿਆ ਮੈਂ ਝੋਰੇ। ਝੋਰੇ ਦਾ ਮਤਲਬ ਹੈ ਕਿ ਪਛਤਾਵਾ ਆਦਮੀ ਨੂੰ ਹੁੰਦਾ ਹੈ। ਮੈਂ ਜ਼ਿੰਦਗੀ ਦੇ ਜ਼ਿੰਦਗੀ ਦੇ ਜਿਸ ਪੜਾਅ 'ਤੇ ਹਾਂ, ਮੇਰਾ ਕੋਈ ਫਿਊਚਰ ਨਹੀਂ ਹੈ। ਅਠਾਹਠ ਸਾਲ ਦਾ ਹੋ ਚੱਲਿਆ ਮੈਂ। ਹੁਣ ਤਾਂ ਇਹੀ ਹੋ ਸਕਦਾ ਹੈ ਕਿ ਜੋ ਪਿੱਛੇ ਗਲਤੀਆਂ ਕੀਤੀਆਂ ਹੈ, ਜੋ ਕਮੀਆਂ ਰਹਿ ਗਈਆਂ ਹੈ, ਉਹਨਾਂ 'ਤੇ ਪਛਤਾਵਾ ਹੀ ਕੀਤਾ ਜਾ ਸਕਦਾ ਹੈ, ਉਹਦੇ 'ਤੇ ਝੂਰਿਆ ਜਾ ਸਕਦਾ ਹੈ, ਦੁਖੀ ਹੋਇਆ ਜਾ ਸਕਦਾ ਹੈ, ਔਰ ਆਪਣੇ ਆਪ ਨੂੰ ਮੈਂਡ ਨਹੀਂ ਕੀਤਾ ਜਾ ਸਕਦਾ, ਕਿਉਂਕਿ ਨਾ ਤਾਂ ਉਮਰ ਬਚੀ ਹੈ, ਨਾ ਅੱਗੇ ਕੀਤੇ ਕਰਨ ਨੂੰ ਕੀਤੇ ਜਾਣ ਨੂੰ ਕੁਛ ਬਚਿਆ ਹੋਇਆ ਹੈ।
ਸੋ ਕੁੱਲ ਮਿਲਾ ਕੇ ਤੁਹਾਡਾ ਜੋ ਜ਼ਿੰਦਗੀ ਦਾ ਆਪਣਾ ਤਜਰਬਾ ਰਿਹਾ ਹੈ, ਕਿਉਂਕਿ ਇੱਕ ਲੇਖਕ ਦਾ ਆਪਣਾ ਤਜਰਬਾ ਹੀ ਉਸਦੀ ਕਲਮ ਦੇ ਰਾਹੀਂ ਕਿਤਾਬ ਦੇ ਉੱਪਰ ਅੱਖਾਂ ਦੇ ਵਿੱਚ ਨਿਕਲ ਕੇ ਆਉਂਦਾ ਹੈ।
ਬਿਲਕੁਲ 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 ਜੀ।
ਤੁਸੀਂ ਸਮਾਜ ਨੂੰ ਹੁਣ ਤੱਕ ਕਿਸ ਤਰ੍ਹਾਂ ਦੇਖਿਆ ਹੈ, ਤਾਂ ਸਮਾਜ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਕਿ ਵੀ ਕਿੱਥੇ ਕੁ ਕਿਸ ਉਮਰ ਦੇ ਵਿੱਚ ਕਿੰਨੀਆਂ ਕੁ ਬੰਦਾ ਗਲਤੀਆਂ ਕਰਦਾ ਜਾਂ ਉਹਨਾਂ ਨੂੰ ਕਿਸ ਉਮਰ ਦੇ ਵਿੱਚ ਕੀ ਕੁਝ ਕਰਨਾ ਚਾਹੀਦਾ ਜਾਂ ਕਰਨਾ ਚਾਹੀਦਾ ਹੈ, ਉਹ ਚਾਹੁੰਦਾ ਹੈ, ਹੁੰਦਾ ਜਾਂ ਨਹੀਂ ਹੁੰਦਾ, ਤੁਹਾਡਾ ਆਪਣਾ ਤਜਰਬਾ ਕੀ ਕਹਿੰਦਾ?
ਮੈਂ ਆਪਣੇ ਤਜਰਬੇ ਤੋਂ ਦੇਖਿਆ ਹੈ ਕਿ ਸਾਡੇ 'ਚੋਂ ਬਹੁਤੇ ਬੰਦੇ ਹੋਸ਼ ਨਹੀਂ, ਬੇਹੋਸ਼ੀ ਦੀ ਜ਼ਿੰਦਗੀ ਜੀ ਰਹੇ। ਉਹਨਾਂ ਨੂੰ ਨਹੀਂ ਪਤਾ ਹੈ ਉਹ ਕੀ ਕਰ ਰਹੇ ਹੈ। ਉਹਨਾਂ ਨੂੰ ਇਹ ਨਹੀਂ ਪਤਾ ਹੈ ਜੋ ਕਰ ਰਹੇ ਹੈ ਉਸ ਦਾ ਫਲ ਕਿਆ ਆਉਣਾ ਹੈ, ਔਰ ਜਦੋਂ ਫਲ ਸਾਹਮਣੇ ਆਉਂਦਾ ਹੈ ਫਿਰ ਉਹ ਪਛਤਾਉਂਦੇ, ਯਾਰ ਮੈਂ ਕਰ ਲੈਂਦਾ। ਮੈਂ ਦੇਖਿਆ ਹੈ ਅਧਿਆਪਕ ਦੇ ਤੌਰ 'ਤੇ ਕਿ ਮੈਜੋਰਟੀ ਵਿਦਿਆਰਥੀਆਂ ਦਾ ਪੜ੍ਹਾਈ ਪ੍ਰਤੀ ਕੋਈ ਪੈਸ਼ਨ ਨਹੀਂ ਹੈ, ਉਹ ਪੜ੍ਹਨਾ ਚਾਹੁੰਦੇ ਹੀ ਨਹੀਂ ਹੈ, ਔਰ ਉਹਨਾਂ ਨੂੰ ਇਹ ਨਹੀਂ ਪਤਾ ਹੈ ਕਿ ਉਹ ਜ਼ਿੰਦਗੀ ਦਾ ਇੰਨਾ ਕੀਮਤੀ ਸਮਾਂ ਗੁਆ ਰਹੇ ਆ ਜਿਹੜਾ ਕਿ ਉਹਨਾਂ ਦੀ ਫਾਊਂਡੇਸ਼ਨ ਬਣਨਾ ਸੀ, ਔਰ ਸਾਰੀ ਉਮਰ ਧੱਕੇ ਖਾਣ ਵਾਸਤੇ ਉਹ ਤਿਆਰੀ ਕਰ ਰਹੇ ਆ। ਸਿਮਿਲਰਲੀ ਮੈਂ ਦੇਖਿਆ ਕਿ ਉਹਨਾਂ ਦੇ ਪੇਰੈਂਟਸ ਵੀ ਇਹ ਤਾਂ ਚਾਹੁੰਦੇ ਹੈ ਕਿ ਸਾਡੇ ਬੱਚੇ ਪੜ੍ਹ ਜਾਣ, ਉਹਨਾਂ ਦੇ ਪੇਰੈਂਟਸ ਇਹ ਤਾਂ ਚਾਹੁੰਦੇ ਆ ਸਾਡੇ ਬੱਚਿਆਂ ਦੇ ਚੰਗੇ ਨੰਬਰ ਆ ਜਾਣ, ਇਹ ਤਾਂ ਸੋਚਦੇ ਆ ਕਿ ਉਹਨਾਂ ਨੂੰ ਡਿਗਰੀਆਂ ਮਿਲ ਜਾਣ, ਪਰ ਉਹ ਕਦੇ ਉਹਨਾਂ ਨੂੰ ਇਹ ਨਹੀਂ ਦੱਸਦੇ ਕਿ ਪੜ੍ਹ ਕੇ ਹੀ ਡਿਗਰੀ ਮਿਲ ਸਕਦੀ ਹੈ। ਮੈਜੋਰਟੀ ਲੋਕਾਂ ਦਾ ਇਹ ਹਾਲ ਆ ਕਿ ਜੇ ਨਕਲ ਮਾਰ ਕੇ ਡਿਗਰੀ ਮਿਲਦੀ ਹੈ, ਸੱਤ ਬਚਨ। ਪੈਸੇ ਖਰੀਦ ਦੇ ਕੇ ਯੂਪੀ ਬਿਹਾਰ ਚੋਂ ਆਪਾਂ ਕੋਈ ਡਿਗਰੀ ਖਰੀਦ ਕੇ ਲਿਆ ਸਕਦੇ ਹਾਂ, ਸੱਤ ਬਚਨ। ਉਹ ਇਹ ਨਹੀਂ ਸੋਚਦੇ ਕਿ ਝੂਠ ਦਾ ਅੰਤ ਮਾੜਾ ਹੁੰਦਾ ਹੈ, ਗਲਤ ਤਰੀਕੇ ਗਲਤ ਜ਼ਿੰਦਗੀ ਨਿਰਧਾਰਤ ਕਰਦੇ। ਔਰ ਮੈਂ ਤਾਂ ਚਾਹੂੰਗਾ ਕਿ ਸਾਨੂੰ ਸਾਰਿਆਂ ਨੂੰ ਹੋਸ਼ ਨਾਲ ਜੀਣਾ ਚਾਹੀਦਾ ਹੈ, ਬੇਹੋਸ਼ੀ ਤੋਂ ਬਾਹਰ ਆਉਣਾ ਚਾਹੀਦਾ ਹੈ। ਪਰ ਅਨਫੋਰਚੂਨੇਟਲੀ ਚੰਗੇ ਚੰਗੇ ਪੜ੍ਹੇ ਲਿਖੇ ਬੰਦੇ ਵੀ ਬੇਹੋਸ਼ੀ ਤੋਂ ਬਾਹਰ ਨਹੀਂ ਆਏ, ਔਰ ਇਹ ਸਾਡੇ ਸਮਾਜ ਲਈ ਬਹੁਤ ਮੰਦਭਾਗਾ ਕਹਿ ਸਕਦੇ ਹਾਂ, ਬੜਾ ਲੈਮੈਂਟੇਬਲ ਹੈ, ਔਰ ਸਾਨੂੰ ਹੋਸ਼ 'ਚ ਆਉਣਾ ਚਾਹੀਦਾ ਹੈ। ਮੈਨੂੰ ਲੱਗਦਾ ਹੈ ਕਿ ਮੇਰਾ ਸਾਹਿਤ ਪਾਠਕਾਂ ਨੂੰ ਝੰਜੋੜੇਗਾ, ਉਹਨਾਂ ਨੂੰ ਹੋਸ਼ ਆਏਗੀ, ਹੋ ਸਕਦਾ ਹੈ ਉਹਦੇ ਤੋਂ ਸੇਧ ਲੈ ਲੈਣ, ਔਰ ਜੇ ਨਹੀਂ ਲੈਣਗੇ ਉਹਨਾਂ ਦੀ ਆਪਣੀ ਮਰਜ਼ੀ।
ਤੇ ਉਸ ਤੋਂ ਬਾਅਦ ਅੱਗੇ ਕੀ ਸੋਚਿਆ ਲਾਈਫ ਦੇ ਵਿੱਚ, ਕਿਸ ਤਰ੍ਹਾਂ ਦੀ ਲਿਖਣੀ ਲਿਖਣੀ ਚਾਹੁੰਦੇ ਹੋ? ਕਿਉਂਕਿ ਪੰਜਾਬੀ ਦੀ ਤੁਹਾਡੀ ਪੋਇਟਰੀ ਦੀ ਵੀ ਕਲੈਕਸ਼ਨ ਇਕੱਠੀ ਕਰ ਰਹੇ ਹੋ ਤੁਸੀਂ, ਤਾਂ ਅੱਗੇ ਹੋਰ ਕੁਝ ਕੀ ਕੁਝ ਪਲੈਨਿੰਗ ਹੈਗੀ ਤੁਹਾਡੀ ਜੀ?
ਦੇਖੋ, ਪ੍ਰੈਜ਼ੈਂਟਲੀ ਮੈਂ ਦੋ ਕਿਤਾਬਾਂ 'ਤੇ ਕੰਮ ਕਰ ਰਿਹਾ। ਇੱਕ ਮੇਰੀ ਕਿਤਾਬ ਹੈ ਜਿਹੜੀ ਇਹਨਾਂ ਦੋਵਾਂ ਨਾਵਲਾਂ ਤੋਂ ਪਹਿਲਾਂ ਲਿਖੀ ਗਈ ਸੀ ਅਤੇ ਉਹ ਐਡੀਟਿੰਗ ਸਟੇਜ 'ਤੇ ਸੀ, ਮੈਂ ਉਸਨੂੰ ਟੇਕ ਅਪ ਕਰ ਰਿਹਾ ਹਾਂ। ਉਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ 'ਤੇ ਮੇਰੇ ਤਜਰਬੇ ਨੇ, ਮੇਰੇ ਵਿਚਾਰ ਨੇ, ਔਰ ਉਹਨਾਂ 'ਚੋਂ ਬਹੁਤ ਐਸੇ ਨੇ ਜਿਹੜੇ ਕਿਸੇ ਨੇ ਸੁਣੇ ਨਹੀਂ, ਬਿਲਕੁਲ ਆਊਟ ਆਫ the box ਨੇ। ਉਹਨਾਂ 'ਚ ਮੈਂ ਆਪਣੇ ਵਿਚਾਰ ਲਿਖੇ ਨੇ ਔਰ ਮੇਰਾ ਖਿਆਲ ਹੈ ਲੋਕਾਂ ਨੂੰ ਪਸੰਦ ਹੋਣਗੇ। ਉਸ ਕਿਤਾਬ ਦਾ ਮੈਂ ਨਾਂ ਰੱਖਿਆ ਹੈ ਸਰਮਨਜ਼ ਔਨ the ਡੰਗ ਹਿੱਲ। ਉਹ ਪੱਚੀ ਦੇ ਵਿੱਚ ਜਾਂ ਛੱਬੀ ਦੇ ਸ਼ੁਰੂ 'ਚ ਆਏਗੀ। ਅਤੇ ਪੰਜਾਬੀ ਦੇ ਇੱਕ ਬੜੇ ਪ੍ਰੋਮੀਨੈਂਟ ਪੋਇਟ ਨੇ ਡਾਕਟਰ ਦਵਿੰਦਰ ਸੈਫੀ, ਉਹ ਕੰਟੈਂਪਰੇਰੀ ਮਾਡਰਨ ਪੰਜਾਬੀ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਉਹ ਥੰਮ ਨੇ, ਬਹੁਤ ਵਧੀਆ ਪੋਇਟਰੀ ਲਿਖਦੇ ਨੇ। ਮੈਂ ਉਹਨਾਂ ਦੀ ਕਿਤਾਬ ਪਿੱਛੇ ਜਿਹੇ ਰਿਲੀਜ਼ ਹੋਈ ਸੀ ਮੁਹੱਬਤ ਨੇ ਕਿਹਾ, ਉਸ ਨੂੰ ਮੈਂ ਇੰਗਲਿਸ਼ ਦੇ ਵਿੱਚ ਟਰਾਂਸਲੇਟ ਕਰ ਰਿਹਾ, ਸੱਠ ਸੱਤਰ ਪਰਸੈਂਟ ਹੋ ਚੁੱਕੀ ਹੈ ਅਤੇ ਉਹਦਾ ਟਾਈਟਲ ਅਸੀਂ ਰੱਖਿਆ ਦਸ ਸਪੇਕ ਲਵ, ਪਿਆਰ ਨੇ ਇੰਜ ਕਿਹਾ, ਅਤੇ ਉਹ ਵੀ ਮੈਨੂੰ ਲੱਗਦਾ ਹੈ ਪੱਚੀ ਦੇ ਵਿੱਚ ਛਪ ਜਾਏਗੀ। ਮਤਲਬ ਵੈਰੀ ਰੀਸੈਂਟਲੀ ਇਸ ਸਾਲ ਦੇ ਵਿੱਚ ਦੋ ਕਿਤਾਬਾਂ ਮੇਰੀਆਂ ਹੋਰ ਆ ਰਹੀਆਂ ਨੇ।
ਉਸ ਤੋਂ ਇਲਾਵਾ ਮੇਰੀਆਂ ਦੋ ਕਿਤਾਬਾਂ ਹੋਰ ਚੱਲ ਰਹੀਆਂ ਨੇ। ਉਹਨਾਂ ਚੋਂ ਇੱਕ ਮੈਂ ਪਲਾਨ ਕੀਤੀ ਹੈ ਇਹ ਬੁੱਕ ਔਨ ਸ਼ਾਰਟ ਸਟੋਰੀਜ਼, ਉਹਦਾ ਮੈਂ ਨਾਂ ਰੱਖਿਆ ਹੈ ਦੀ ਸੁਸਾਈਡ। ਉਹਦੇ 'ਚ ਕੋਈ ਵੀ ਕਹਾਣੀ ਐਸੀ ਨਹੀਂ ਹੈ ਜਿਹਦਾ ਟਾਈਟਲ ਦੀ ਸੁਸਾਈਡ ਹੋਵੇ। ਉਹਨਾਂ ਸਾਰੀਆਂ ਦਾ ਹੀ ਵਿਸ਼ਾ ਵਸਤੂ ਇਹ ਹੈ ਕਿ ਆਦਮੀ ਕਰਦਾ ਕੁਛ ਹੈ, ਹੁੰਦਾ ਕੁਛ ਹੈ, ਸੋਚਦਾ ਕੁਛ ਹੈ, ਰਿਜ਼ਲਟ ਕੁਛ ਨਿਕਲਦਾ ਹੈ, ਤੇ ਉਹ ਸਾਰੀਆਂ ਦਾ ਨੈਟ ਰਿਜ਼ਲਟ ਹੈ ਕਿ ਜਦੋਂ ਆਪਾਂ ਬਗੈਰ ਸੋਚੇ ਸਮਝੇ ਕੁਛ ਕਰਦੇ ਹਾਂ ਤੇ ਉਹ ਆਤਮਘਾਤ ਵਰਗਾ ਹੀ ਹੁੰਦਾ ਹੈ ਤੇ ਉਹ ਆਦਮੀ ਨਾ ਚਾਹੁੰਦੇ ਹੋਏ ਵੀ ਸੁਸਾਈਡ ਕਰ ਦਿੰਦਾ ਹੈ। ਔਰ ਉਸ ਤੋਂ ਬਾਅਦ ਇੱਕ ਮੈਂ ਹੋਰ ਨਾਵਲ ਸੋਚਿਆ ਹੈ, ਉਹਦੇ ਕੁਝ ਪੇਜਿਸ, ਆਪਾਂ ਕਹਿੰਦੇ ਕੁਝ ਚੈਪਟਰ ਲਿਖੇ ਗਏ ਨੇ, ਉਹਦਾ ਨਾਮ ਮੈਂ ਰੱਖਿਆ ਹੈ ਦੀ ਰਿਟਰਨ ਟੂ ਨੋਵੇਅਰ, ਕਿ ਉਹਦੇ 'ਚ ਜਿਹੜਾ ਹੀਰੋ ਹੈ ਉਹ ਐਸੇ ਦੇਸ਼ ਦੇ ਵਿੱਚ ਹੈ ਕਿ ਦੇਸ਼ ਬਹੁਤ ਵੱਡਾ ਦੇਸ਼ ਸੀ, ਦੇਸ਼ ਦੀ ਬਦਕਿਸਮਤੀ ਹੈ, ਉਹਨਾਂ ਲੋਕਾਂ ਦੀ ਬਦਕਿਸਮਤੀ ਹੈ ਕਿ ਨੇਤਾਵਾਂ ਦੀਆਂ ਮੂਰਖਤਾਵਾਂ ਦੇ ਕਾਰਨ ਉਸ ਦੇਸ਼ ਦੇ ਟੁਕੜੇ ਹੋ ਜਾਂਦੇ। ਔਰ ਉਸ ਵੇਲੇ ਜਦੋਂ ਉਹਦੇ ਦੇਸ਼ ਦੇ ਟੁਕੜੇ ਹੁੰਦੇ ਆ, ਉਹ ਆਪਣੇ ਸ਼ਹਿਰ ਤੋਂ, ਆਪਣੇ ਪ੍ਰਾਂਤ ਤੋਂ, ਜਿਹੜਾ ਅੱਜ ਨਵਾਂ ਦੇਸ਼ ਬਣ ਗਿਆ ਹੋਇਆ ਹੈ, ਘੱਟੋ ਘੱਟ ਪੱਚੀ ਸੌ ਮੀਲ ਦੂਰ ਹੈ। ਉਹਦੀ ਪੂਰੀ ਕੋਸ਼ਿਸ਼ ਹੈ ਕਿ ਮੈਂ ਕਿਸੇ ਤਰ੍ਹਾਂ ਆਪਣੇ ਪ੍ਰਾਂਤ, ਜਿਹੜਾ ਕਿ ਨਵਾਂ ਦੇਸ਼ ਬਣ ਗਿਆ, ਉੱਥੇ ਪਹੁੰਚ ਜਾਵਾਂ, ਕਿਉਂਕਿ ਜਿੱਥੇ ਹੈ ਉਹ ਤਾਂ ਟੂਰਿਸਟ ਦੇ ਤੌਰ 'ਤੇ ਗਿਆ ਹੋਇਆ ਸੀ, ਨਾ ਉਹਨੂੰ ਉਹਦੀ ਭਾਸ਼ਾ ਆਉਂਦੀ ਹੈ, ਨਾ ਉੱਥੇ ਕੁਛ ਕਮਾ ਸਕਦਾ ਹੈ। ਉਹ ਪੂਰਾ ਜ਼ੋਰ ਲਾ ਕੇ ਕਈਆਂ ਸਾਲਾਂ ਬਾਅਦ ਆਪਣੇ ਦੇਸ਼ ਮੁੜ ਕੇ ਆਉਂਦਾ ਹੈ, ਜਿਹੜਾ ਕਦੇ ਉਹਦਾ ਪਰਦੇਸ ਹੋਇਆ ਕਰਦਾ ਸੀ। ਤੇ ਜਦੋਂ ਆ ਕੇ ਦੇਖਦਾ ਹੈ, ਉਹਦੀ ਘਰ ਵਾਲੀ ਨੇ ਵੀ ਵਿਆਹ ਕਰਾ ਲਿਆ ਹੋਇਆ ਹੈ, ਉਹਦੇ ਨਿਆਣਿਆਂ ਨੇ ਵੀ ਉਹਨੂੰ ਪਛਾਣਨ ਤੋਂ ਇਨਕਾਰ ਕਰ ਦਿੱਤਾ ਹੈ, ਔਰ ਉਹਨੂੰ ਲੱਗਦਾ ਯਾਰ ਮੈਂ ਇੰਨੇ ਸਾਲ ਸਟਰਗਲ ਕੀਤੀ ਆਪਣੇ ਪਰਿਵਾਰ ਨੂੰ ਮਿਲਣ ਵਾਸਤੇ, ਆਪਣੇ ਲੋਕਾਂ ਨੂੰ ਮਿਲਣ ਵਾਸਤੇ, ਔਰ ਇਹਨਾਂ ਵਾਸਤੇ ਮੇਰੀ ਕੋਈ ਕਦਰ ਨਹੀਂ। ਔਰ ਉੱਥੇ ਹੀ he dies of heart attack. ਉਹ ਘਰ ਆਉਂਦਾ ਹੈ, ਆਪਣੇ ਦੇਸ਼ ਮੁੜ ਕੇ ਆਉਂਦਾ ਹੈ, ਪਰ ਉਹ ਕਿਤੇ ਨਹੀਂ ਪਹੁੰਚਦਾ। ਉਹਦਾ ਮੈਂ ਨਾਂ ਰੱਖਿਆ ਦੀ ਰਿਟਰਨ ਟੂ ਨੋਵੇਅਰ। ਜਿੱਥੇ ਉਹ ਮੁੜ ਕੇ ਆਇਆ, ਉਹਨਾਂ ਨੂੰ ਉਹਦੀ ਲੋੜ ਨਹੀਂ ਸੀ। ਤੇ ਉਹ ਮੈਨੂੰ ਲੱਗਦਾ ਹੈ ਕਿ ਉਹ ਬਹੁਤ ਇਮੋਸ਼ਨਲ ਨਾਵਲ ਹੋਏਗਾ, ਇਹ ਇੱਕ ਅਲੱਗ ਨਜ਼ਰੀਏ ਤੋਂ ਹੋਏਗਾ।
ਸ਼ਰਮਾ ਜੀ, ਹੁਣ ਤੱਕ ਦੀ ਆਈਆਂ ਹੋਈਆਂ ਤੁਹਾਡੀ ਕਿਤਾਬਾਂ, ਨਾਵਲ, ਇਹ ਕਿੱਥੇ ਅਵੇਲੇਬਲ ਹੈਗੇ ਨੇ? ਇਹ ਬੁੱਕ ਸੈਲਰਾਂ ਦੇ ਕੋਲ ਮਿਲਣਗੇ ਜਾਂ ਕਿਤੇ ਆਨਲਾਈਨ ਵੀ ਇਹਨਾਂ ਨੂੰ ਕੋਈ ਚਾਹੇ ਤਾਂ ਪਰਚੇਜ਼ ਕਰ ਸਕਦਾ?
ਨਹੀਂ ਜੇ ਨਹੀਂ, ਜਿਹੜੇ ਦੋਵੇਂ ਨਾਵਲ ਨੇ ਮੇਰੇ, My Cousin-a-Aazam ਔਰ The Rape, ਇਹ ਦੋਵੇਂ ਹੀ ਵਰਲਡ ਵਾਈਡ ਅਵੇਲੇਬਲ ਨੇ ਐਮਾਜ਼ੋਨ ਦੇ ਉੱਪਰ, ਔਰ ਜੇ ਕੋਈ ਖਰੀਦਣਾ ਚਾਹੁੰਦਾ ਹੈ ਉੱਥੇ ਅਵੇਲੇਬਲ ਹੈਗੇ ਔਰ ਪੜ੍ਹ ਸਕਦੇ ਨੇ। ਔਰ ਇਹ ਮੇਰੇ ਪਬਲਿਸ਼ਰ ਦੀ ਮਤਲਬ ਮੈਂ ਬਹੁਤ ਧੰਨਵਾਦੀ ਹਾਂ ਕਿ ਉਸਨੇ ਮੈਨੂੰ ਰੋਪੜ ਤੋਂ ਉਠਾ ਕੇ ਪੂਰੀ ਦੁਨੀਆ 'ਚ ਪਹੁੰਚਾ ਦਿੱਤਾ।
ਸ਼ਰਮਾ ਜੀ, ਕਿਉਂਕਿ ਸਾਡਾ ਚੈਨਲ ਵੀ ਬਾਈ ਜੀ ਪੰਜਾਬੀ ਉਹਦਾ ਨਾਮ ਹੈ ਤੇ ਅਸੀਂ ਪੰਜਾਬ ਦੇ ਵਿੱਚ ਬੈਠੇ ਹਾਂ ਤੇ ਆਪਾਂ ਪੰਜਾਬੀ ਭਾਸ਼ਾ ਦੀ ਵੀ ਨਾਲ ਗੱਲ ਕਰ ਰਹੇ ਸੀ, ਤੇ ਤੁਸੀਂ ਜਿਹੜੀ ਪੰਜਾਬੀ ਦੇ ਵਿੱਚ ਤੁਹਾਡੀ ਪੋਇਟਰੀ ਆਉਣ ਵਾਲੀ ਹੈ, ਉਹਦੇ ਵਿੱਚੋਂ ਕੋਈ ਵਧੀਆ ਜਿਹੀ ਚੀਜ਼ ਜੇ ਤੁਸੀਂ ਚਾਹੋ ਤਾਂ ਸਾਡੇ ਦਰਸ਼ਕ ਸੁਣਨਾ ਚਾਹਣਗੇ।
ਜੀ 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 ਹਾਂ, ਬਿਲਕੁਲ ਮੈਂ ਸੁਣਾਉਣਾ ਚਾਹੂੰਗਾ। ਇਸ ਮੇਰੀ ਪੋਇਮ ਦਾ ਨਾਂ ਹੈ ਕਠਪੁਤਲੀ, ਪਪਿਟ।
ਮੈਂ ਕਠਪੁਤਲੀ ਦਾ ਨਾਚ ਹੋ ਗਿਆ, ਜੀਵਨ ਸਾਜੋਂ ਬੇਸਾਜ ਹੋ ਗਿਆ, ਹਰ ਪਲ ਉਂਗਲਾਂ ਤੇ ਨਾਚ ਹੋ ਗਿਆ, ਆਪਣਾ ਜ਼ਮੀਰ ਗੁਆਚ ਹੋ ਗਿਆ। ਕਠਪੁਤਲੀ ਦਾ ਕੋਈ ਰਾਗ ਨਾ ਹੋਵੇ, ਕਠਪੁਤਲੀ ਦਾ ਕੋਈ ਰਾਗ ਨਾ ਹੋਵੇ, ਇਸ ਦਾ ਕੋਈ ਸਾਜ਼ ਨਾ ਹੋਵੇ, ਆਪਣੀ ਕੋਈ ਆਵਾਜ਼ ਨਾ ਹੋਵੇ, ਇਹ ਕਦੇ ਆਜ਼ਾਦ ਨਾ ਹੋਵੇ, ਇਸ ਦਾ ਕੋਈ ਕਾਜ ਨਾ ਹੋਵੇ।
ਵਾਹ ਜੀ।
ਕਿਤੇ ਵੀ ਇਸ ਦਾ ਰਾਜ ਨਾ ਹੋਵੇ, ਮੁਰਦਾ ਰੂਹ ਦਾ ਅੰਤ ਨਾ ਹੋਵੇ, ਮੁਰਦਾ ਰੂਹ ਦਾ ਆਗਾਜ਼ ਨਾ ਹੋਵੇ। ਹਰ ਪਾਸੇ ਕਠਪੁਤਲੀ ਨੱਚੇ, ਅੱਗਾਂ ਲੱਗਣ ਭਾਂਬੜ ਮੱਚੇ,
ਵਾਹ ਜੀ।
ਉਸ ਨੂੰ ਜਾਪਣ ਹਮ ਤੇਰ ਸੱਚੇ, ਆਪਣਾ ਮਸਤ ਨਾਚ ਉਹ ਨੱਚੇ। ਜੀਵਨ ਤੋਂ ਕੋਈ ਆਸ ਨਹੀਂ ਹੈ, ਹੋਸ਼ਾ ਨਾਚ ਧਰਵਾਸ ਨਹੀਂ ਹੈ, ਇੰਜ ਜਿਉਣਾ ਆਤਮਘਾਤ ਨਹੀਂ ਹੈ, ਕਠਪੁਤਲੀ ਜੀਵਨ ਜਾਚ ਨਹੀਂ ਹੈ।
ਕਿਆ ਬਾਤ ਹੈ। ਤਾਂ ਫਿਰ ਸ਼ਰਮਾ ਜੀ, ਬਾਈ ਜੀ ਪੰਜਾਬੀ ਦੇ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਅਤੇ ਅਸੀਂ ਉਮੀਦ ਕਰ ਰਹੇ ਹਾਂ ਕਿ ਜਲਦੀ ਹੀ ਤੁਹਾਡੀ ਜੋ ਪੰਜਾਬੀ ਪੋਇਟਰੀ ਦੀ ਕਿਤਾਬ ਹੈਗੀ ਉਹ ਵੀ ਅ, ਦਰਸ਼ਕਾਂ ਦੇ ਵਿੱਚ ਪਹੁੰਚ ਜਾਵੇ ਅਤੇ ਭਵਿੱਖ ਦੀਆਂ ਤੁਹਾਡੀਆਂ ਜੋ ਯੋਜਨਾਵਾਂ ਨੇ ਉਹ ਫਟਾਫਟ ਅਤੇ ਤੁਹਾਡੀ ਪਸੰਦ ਦੇ ਮੁਤਾਬਕ ਨੇਪਰੇ ਚੜ੍ਹਨ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਬੁਲਾਇਆ। ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਬੈਸਟ ਵਿਸ਼ਿਜ਼ ਦਿੱਤੀਆਂ। ਰੱਬ ਚਾਹੇਗਾ ਸਭ ਦੀਆਂ ਇੱਛਾਵਾਂ ਪੂਰੀਆਂ ਹੋਣਗੀਆਂ। ਮੈਂ ਤਾਂ ਰੱਬ ਤੇ ਯਕੀਨ ਕਰਦਾ ਹਾਂ ਔਰ ਮੈਨੂੰ ਲੱਗਦਾ ਹੈ ਕਿ ਜੋ ਮੇਰੀਆਂ ਯੋਜਨਾਵਾਂ ਨੇ ਰੱਬ ਉਹਨਾਂ ਨੂੰ ਸਿਰੇ ਲਾਵੇਗਾ। ਤੁਹਾਡਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ।
ਧੰਨਵਾਦ।